ਪਿਆਰੇ ਵਿਦਿਆਰਥੀਓ ਤੇ ਦਰਸ਼ਕੋ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਗੇ ਆਪਾਂ ਪੰਜਾਬੀ ਵਰਣਮਾਲਾ ਤੱਕ ਗੱਲ ਕਰ ਚੁੱਕੇ ਹਾਂ, ਜਿਹਦੇ ਵਿੱਚ ਮੁੱਖ ਵਰਗ, ਕਵਰਗ, ਚਵਰਗ, ਟਵਰਗ, ਤਵਰਗ, ਪਵਰਗ, ਅੰਤਮ ਵਰਗ, ਨਵੀਨ ਵਰਗ ਦੀ ਗੱਲ ਕੀਤੀ ਸੀ। ਮੁੱਖ ਵਰਗ ਵਿੱਚ ਜਿਵੇਂ ਊੜਾ, ਆੜਾ, ਈੜੀ, ਸੱਸਾ, ਹਾਹਾ। ਕਵਰਗ ਵਿੱਚ ਕੱਕਾ, ਖੱਖਾ, ਗੱਗਾ, ਘੱਘਾ, ਘੱਘਾ। ਚਵਰਗ ਚੱਚਾ, ਛੱਛਾ, ਜੱਜਾ, ਝੱਝਾ, ਞਈਆਂ। ਟਵਰਗ ਟੈਂਕਾ, ਠੱਠਾ, ਡੱਡਾ, ਢੱਡਾ, ਨਾਨਾ। ਤਵਰਗ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਪਵਰਗ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਅੰਤਮ ਵਰਗ ਯਈਆ, ਰਾਰਾ, ਲੱਲਾ, ਊਆ, ੜਾੜਾ। ਨਵੀਨ ਵਰਗ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਲੱਲੇ ਪੈਰ ਬਿੰਦੀ। ਗੁਰਮੁਖੀ ਲਿਪੀ ਦੀਆਂ ਕੁਝ ਵਿਸ਼ੇਸ਼ਤਾਵਾਂ ਵੀ ਨੇ। ਗੁਰਮੁਖੀ ਲਿਪੀ ਦੀ ਵਰਣਮਾਲਾ ਨੂੰ ਅੱਠ ਭਾਗਾਂ 'ਚ ਵੰਡਿਆ ਜਾ ਸਕਦਾ ਹੈ। ਇਸ ਦੀਆਂ ਨਾਸਕੀ ਧੁਨੀਆਂ ਜਿਵੇਂ ਙੰਙਾ, ਞਈਆਂ, ਣਾਣਾ, ਨੰਨਾ, ਮੰਮਾ ਨੂੰ ਹਰ ਵਰਗ ਦੇ ਅੰਤ ਵਿੱਚ ਰੱਖਿਆ ਗਿਆ ਹੈ। ਨਵੀਨ ਵਰਗ ਜੋ ਫਾਰਸੀ ਧੁਨੀਆਂ ਨੂੰ ਅੰਕਿਤ ਕਰਨ ਲਈ ਬਣਾਇਆ ਗਿਆ ਹੈ, ਉਸ ਨੂੰ ਵੀ ਵਰਣਮਾਲਾ ਦੇ ਅੰਤ ਵਿੱਚ ਰੱਖਿਆ ਗਿਆ ਹੈ। ਇਹ ਫਾਰਸੀ ਧੁਨੀਆਂ ਜਿਹੜੀਆਂ ਨੇ, ਉਹ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਲੱਲੇ ਪੈਰ ਬਿੰਦੀ ਹਨ। ਪੰਜਾਬੀ ਵਰਣਮਾਲਾ ਦੇ ਅਧੀਨ ਆਉਂਦੇ ਹਰ ਵਰਗ ਵਿੱਚ ਆਉਂਦੇ ਸਾਰੇ ਵਰਣਾਂ ਦਾ ਉਚਾਰਨ ਸਥਾਨ ਇੱਕ ਹੀ ਹੈ, ਜਿਵੇਂ ਕਵਰਗ ਕੰਠੀ, ਚਵਰਗ ਤਾਲਵੀ, ਟਵਰਗ ਜਿਹੜਾ ਉਲਟ ਜੀਭੀ, ਤਵਰਗ ਦੰਤੀ, ਪਵਰਗ ਦੋ ਹੋਠੀ। ਪੰਜ ਵਰਗਾਂ ਦੀ ਤਰਤੀਬ ਮੂੰਹ ਪੋਲ ਦੇ ਪਿਛਲੇ ਹਿੱਸੇ ਤੋਂ ਕਰਮ ਵਰਗ ਅੱਗੇ ਤੱਕ ਆਉਂਦੀ ਹੈ, ਜਿਵੇਂ ਸਭ ਤੋਂ ਪਹਿਲਾਂ ਪਿੱਛੇ ਕੰਠ ਹੈ, ਫਿਰ ਤਾਲੂ, ਫਿਰ ਜੀਭ, ਫਿਰ ਦੰਦ ਅਤੇ ਸਭ ਤੋਂ ਬਾਅਦ ਬੁੱਲ੍ਹ, ਜਿਸ ਵਿੱਚ ਕੱਕਾ, ਚੱਚਾ, ਟੈਂਕਾ, ਤੱਤਾ, ਪੱਪਾ ਵਰਗ ਹਨ। ਗੁਰਮੁਖੀ ਲਿਪੀ ਦੀ ਖਾਸ ਵਿਸ਼ੇਸ਼ਤਾ ਹੈ ਕਿ ਇਸ ਕੋਲ ਪੰਜਾਬੀ ਭਾਸ਼ਾ ਦੀ ਹਰ ਧੁਨੀ ਲਈ ਅਲੱਗ ਅੱਖਰ ਹੈ। ਅੰਗਰੇਜ਼ੀ ਭਾਸ਼ਾ ਦੇ ਕੁਝ ਅੱਖਰਾਂ ਨੂੰ ਲੈ ਕੇ ਦੁਚਿੱਤੀ ਬਣੀ ਰਹਿੰਦੀ ਹੈ, ਜਿਵੇਂ ਅੰਗਰੇਜ਼ੀ ਦਾ ਸੀ ਅੱਖਰ ਕੱਕਾ ਦੀ ਆਵਾਜ਼ ਵੀ ਦਿੰਦਾ ਹੈ ਅਤੇ ਸੱਸਾ ਦੀ ਵੀ। ਇਸੇ ਤਰ੍ਹਾਂ ਅੰਗਰੇਜ਼ੀ ਦਾ ਟੀ ਅੱਖਰ ਟੈਂਕੇ ਦੀ ਆਵਾਜ਼ ਵੀ ਦਿੰਦਾ ਹੈ ਅਤੇ ਤੱਤੇ ਦੀ ਆਵਾਜ਼ ਵੀ। ਉਦਾਹਰਨ ਦੇ ਤੌਰ 'ਤੇ ਜਿਵੇਂ ਸੀ ਕਾਓ, ਤਾਂ ਸੀ ਤੋਂ ਹੀ cell, C crow, C city. T ਤੋਂ ਟਰੀ ਔਰ ਟੀ ਤੋਂ ਟੀ ਤੋਂ ਤਰਲੋਚਨ, ਟਾਸਕ, ਤਾਜ। ਗੁਰਮੁਖੀ ਲਿਪੀ ਵਿੱਚ ਅੰਗਰੇਜ਼ੀ ਸੀ ਧੁਨੀ ਨੂੰ ਅੰਕਿਤ ਕਰਨ ਲਈ ਸੱਸਾ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਸੀ ਕੱਕਾ ਧੁਨੀ ਨੂੰ ਅੰਕਿਤ ਕਰਨ ਲਈ ਕੱਕਾ ਦੀ ਵਰਤੋਂ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਅੰਗਰੇਜ਼ੀ ਦੀ ਟੀ ਧੁਨੀ ਨੂੰ ਅੰਕਿਤ ਕਰਨ ਲਈ ਟੈਂਕਾ ਅਤੇ ਟੈਂਕਾ ਤੱਤਾ ਧੁਨੀ ਅੰਕਿਤ ਕਰਨ ਲਈ ਤੱਤੇ ਦੀ ਵਰਤੋਂ ਕੀਤੀ ਜਾਂਦੀ ਹੈ। ਧੰਨਵਾਦ।